ਸਤਿ ਸ਼੍ਰੀ ਅਕਾਲ ਜੀ, ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਪੁੰਨ ਦੇ ਭਾਗੀਦਾਰ ਬਣ ਸਕਦੇ ਹੋ। ਹਾਂਜੀ, ਮੈਂ ਸਹੀ ਕਹਿ ਰਿਹਾ, ਇਹ ਬਿਗ ਹੋਪ ਫਾਊਂਡੇਸ਼ਨ ਬਰੇਟਾ, ਜੋ ਕਿ ਲੰਮੇ ਸਮੇਂ ਤੋਂ ਡੁਪਲੀਕੇਟ ਅੰਗ ਲਗਾਉਣ ਦੀ ਜਿਹੜੀ ਸੇਵਾ ਨਿਭਾ ਰਹੀ ਹੈ, ਜਿਵੇਂ ਕਿਸੇ ਦੀ ਲੱਤ ਕੱਟੀ ਹੋਈ ਹੈ ਜਾਂ ਕਿਸੇ ਦੀ ਬਾਂਹ ਕੱਟੀ ਹੋਈ ਹੈ, ਬਿਲਕੁਲ ਫ੍ਰੀ 'ਚ ਅੰਗ ਲਗਾ ਕੇ ਦਿੰਦੀ ਹੈ, ਕੋਈ ਕਿਸੇ ਤੋਂ ਖਰਚਾ ਨਹੀਂ ਲਿਆ ਜਾਂਦਾ। ਤੇ ਹੁਣ ਇੱਕ ਇਹਨਾਂ ਦਾ ਇੱਕ ਨਵਾਂ ਉਪਰਾਲਾ, ਬਹੁਤ ਹੀ ਸੋਹਣਾ ਨਵਾਂ ਉਪਰਾਲਾ ਇਹ, ਜਿਸ ਵੀਰ ਭੈਣ ਦੀ ਕੂਹਣੀ ਤੋਂ ਥੱਲੇ ਬਾਂਹ ਕੱਟੀ ਹੁੰਦੀ ਹੈ, ਉਸ ਦੇ ਫ੍ਰੀ 'ਚ ਇਲੈਕਟ੍ਰਿਕ ਬਾਂਹ ਲਾ ਕੇ ਦਿੰਦੇ ਨੇ, ਚਾਹੇ ਦੋਨੇ ਬਾਹਾਂ ਕੱਟੀਆਂ ਹੋਣ, ਕਿਸੇ ਤਰ੍ਹਾਂ ਦਾ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਫ੍ਰੀ। ਹਾਂਜੀ, ਬਾਂਹ ਦਾ weight ਸਿਰਫ 600 ਤੋਂ 650 ਗ੍ਰਾਮ ਹੁੰਦਾ ਹੈ ਤੇ ਬੈਟਰੀ ਤੇ ਕੰਮ ਕਰਦੀ ਹੈ, ਜਿਸ ਨੂੰ ਲਗਾਉਣ ਨਾਲ ਬੰਦਾ ਆਪਣੇ ਆਪ ਕੁਛ ਨਾ ਕੁਛ ਚੱਕ ਸਕਦਾ ਹੈ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਹਨਾ, ਬੰਦਾ ਪਾਣੀ ਦਾ ਗਲਾਸ ਚੱਕ ਰਿਹਾ ਜਾਂ ਫਿਰ ਬੈਗ ਚੱਕ ਰਿਹਾ ਜਾਂ ਇੱਕ ਮਾਤਾ ਰੋਟੀਆਂ ਹਨਾ ਵੇਲ ਰਹੀ ਹੈ, ਤਾਂ ਉਹ ਇਸ ਬਾਂਹ ਦੇ ਜ਼ਰੀਏ ਉਹ ਹਲਕੇ ਫੁਲਕੇ ਕੰਮ ਕਰ ਸਕਦਾ ਹੈ। ਅਗਰ ਤੁਹਾਡੇ ਏਰੀਏ 'ਚ ਜਾਂ ਆਸੇ-ਪਾਸੇ ਕੋਈ ਵੀ ਇਹੋ ਜਿਹਾ ਪਰਸਨ ਹੈਗਾ, ਤਾਂ ਤੁਸੀਂ ਇਸ ਫਾਊਂਡੇਸ਼ਨ ਨਾਲ ਸੰਪਰਕ ਕਰਕੇ ਉਸ ਵੀਰ ਦਾ ਭਲਾ ਕਰ ਸਕਦੇ ਹੋ। ਅਗਰ ਜੇਕਰ ਕੋਈ ਵਿਅਕਤੀ ਇਹ ਵੀਡੀਓ ਦੇਖਦਾ ਹੈ, ਅਗਰ ਉਸ ਵੀਰ ਦੀ ਬਾਂਹ ਹਨਾ ਕੂਹਣੀ ਤੋਂ ਥੱਲੇ ਥੱਲੇ ਕੱਟੀ ਹੋਈ ਹੈ, ਉਹ ਹੇਠ ਲਿਖੇ ਨੰਬਰਾਂ ਤੇ ਆਪਣਾ ਆਧਾਰ ਕਾਰਡ ਭੇਜ ਕੇ ਤੇ ਆਪਣੇ ਬਾਂਹ ਦੀ ਫੋਟੋ ਭੇਜ ਕੇ ਇਸ ਫਾਊਂਡੇਸ਼ਨ ਨਾਲ ਗੱਲ ਕਰ ਸਕਦਾ ਹੈ, ਤੇ ਫਾਊਂਡੇਸ਼ਨ ਆਪ ਉਹਨਾਂ ਨੂੰ ਕਾਲ ਕਰਕੇ ਇਹ ਦੱਸੂਗੀ ਤੁਹਾਡੇ ਇਹ ਅੰਗ ਲੱਗ ਸਕਦਾ ਹੈ ਜਾਂ ਨਹੀਂ। ਅਗਰ ਇਹ ਅੰਗ ਲੱਗ ਸਕਦਾ ਹੈ, ਅਗਰ ਜੇ ਇਹ ਬੈਟਰੀ ਵਾਲੀ ਬਾਂਹ ਉਹਨਾਂ ਦੇ ਲੱਗ ਸਕਦੀ ਹੈ, ਤਾਂ ਉਹਨਾਂ ਨੂੰ ਖੁਦ ਕਾਲ ਕਰਨਗੇ ਵੀ ਭਾਈ ਤੁਹਾਡਾ ਇੰਨੇ ਸਮੇਂ 'ਚ ਆਹ ਤਰੀਕ ਨੂੰ ਤੁਸੀਂ ਇੱਥੇ ਪਹੁੰਚ ਜਾਓ, ਅਸੀਂ ਤੁਹਾਡਾ ਬਿਲਕੁਲ ਫ੍ਰੀ ਇਲਾਜ ਕਰਾਂਗੇ। ਤੁਹਾਡਾ ਸਿਰਫ ਆਉਣ ਜਾਣ ਦਾ ਖਰਚਾ ਹੋਵੇਗਾ, ਕਿਸੇ ਵੀ ਮਰੀਜ਼ ਦਾ ਆਉਣ ਜਾਣ ਦਾ ਖਰਚਾ ਹੋਵੇਗਾ, ਇਸ ਤੋਂ ਅਲੱਗ ਤੋਂ ਕੋਈ ਪੈਸਾ ਨਹੀਂ ਲਿਆ ਜਾਵੇਗਾ। ਤੇ ਹੋਰ ਇਹ ਦੱਸਦਾ, ਇਹ ਫਾਊਂਡੇਸ਼ਨ ਜਾਂ ਇਹ ਇਹਨਾਂ ਦੀ ਇਹ ਜਿਹੜੀ ਸੇਵਾ ਹੈ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਹੈਗੀ, ਕਿਸੇ ਵੀ ਸਟੇਟ, ਪੂਰੇ ਇੰਡੀਆ ਚੋਂ ਕਿੱਥੇ ਵੀ ਕੋਈ ਬੰਦਾ ਬੈਠਾ ਹੈ, ਉਹ ਇਹਨਾਂ ਨੂੰ ਆਧਾਰ ਕਾਰਡ ਭੇਜ ਕੇ ਤੇ ਆਪਣੇ ਬਾਂਹ ਦੀ ਫੋਟੋ ਜਾਂ ਵੀਡੀਓ ਭੇਜ ਕੇ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਬਿਲਕੁਲ ਫ੍ਰੀ ਇਹ ਫਾਊਂਡੇਸ਼ਨ ਉਹਨਾਂ ਦੇ ਬਾਂਹ ਦਾ ਸਾਰਾ ਕੰਮ ਬਿਲਕੁਲ ਫ੍ਰੀ ਕਰੇਗੀ, ਕੋਈ ਕਿਸੇ ਤੋਂ 1 ਰੁਪਿਆ ਤੱਕ ਨਹੀਂ ਲਿਆ ਜਾਵੇਗਾ, ਸਿਰਫ ਉਹਦਾ ਆਉਣ ਜਾਣ ਦਾ ਖਰਚਾ ਹੈ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਮੈਨੂੰ ਤਾਂ ਬਈ ਇਹਨਾਂ ਦਾ ਇਹ ਉਪਰਾਲਾ ਬਹੁਤ ਵਧੀਆ ਲੱਗਿਆ, ਬਹੁਤ ਐਪਰੀਸ਼ੀਏਟ ਕਰਦਾ ਮੈਂ ਇਸ ਫਾਊਂਡੇਸ਼ਨ ਨੂੰ। ਅਤੇ ਇਸ ਤੋਂ ਇਲਾਵਾ ਇਹ ਫਾਊਂਡੇਸ਼ਨ ਸਮੇਂ-ਸਮੇਂ ਤੇ ਕੈਂਪ ਲਗਾਉਂਦੀ ਰਹਿੰਦੀ ਹੈ, ਜਿਵੇਂ ਕਿ ਹੁਣ ਜੂਨ ਦੇ ਮਹੀਨੇ 'ਚ ਇਹਨਾਂ ਦਾ ਕੈਂਪ ਲੱਗੇਗਾ, ਤੇ ਜੋ ਵੀ ਮਰੀਜ਼ਾਂ ਦੇ ਅਨੁਸਾਰ ਹਨਾ, ਜੋ ਪੇਸ਼ੈਂਟ ਜਿਨ੍ਹਾਂ ਨਾਲ ਗੱਲਬਾਤ ਕਰਕੇ ਇਹ ਮਾਨਸਾ ਜ਼ਿਲ੍ਹੇ ਦੇ ਆਸੇ-ਪਾਸੇ ਕੈਂਪ ਲਗਾਉਂਦੇ ਨੇ, ਤਾਂ ਬਈ ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ। ਤੁਹਾਡਾ ਆਪਣਾ mika sunam aala।